ਆਓ ਕੁਝ ਕੁ ਸਮੇਂ ਲਈ ਚੱਲ ਰਹੀ ਲੜੀਵਾਰ ਇਤਿਹਾਸਕ ਵਿਚਾਰ ਨੂੰ ਅੱਗੇ ਤੋਰਦਿਆਂ ਹੋਇਆਂ ਕੱਲ੍ਹ ਦੇ ਦੀਵਾਨਾਂ ਵਿੱਚ ਅਸੀਂ ਸ਼ਰਵਣ ਕੀਤਾ ਸੀ ਕਿ ਦਾਦੀ ਮਾਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ ਜੀ ਠੰਡੇ ਬੁਰਜ ਦੇ ਅੰਦਰ ਰਾਤ ਗੁਜ਼ਾਰਦੇ ਨੇ ਤੇ ਕੀ ਕੁਝ ਵਾਪਰਦਾ ਹੈ ਉੱਥੇ, ਕਿਹੜੇ ਹਾਲਾਤ ਉਹਨਾਂ ਨੂੰ ਝੱਲਣੇ ਪੈਂਦੇ ਨੇ। ਅੰਤਾਂ ਦੀ ਠੰਡੀ ਹਵਾ ਗੁਜ਼ਰ ਰਹੀ ਹੈ ਜੋ ਵਾਲੀ ਹੈ, ਤਨ ਦੇ ਉੱਤੇ ਚੰਗੇ ਬਸਤਰ ਨਹੀਂ ਹੈ, ਖਾਣ ਨੂੰ ਕੁਝ ਵੀ ਨਹੀਂ ਹੈ ਪਾਸ, ਪਹਿਨਣ ਨੂੰ ਕੁਝ ਵੀ ਨਹੀਂ ਹੈ। ਭੁੰਜੇ ਧਰਤੀ ਦੇ ਉੱਤੇ ਮਾਂ ਗੁਜਰੀ ਦੋਵੇਂ ਛੋਟੇ ਫਰਜ਼ੰਦਾਂ ਨੂੰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤਿੰਨਾਂ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਸਾਰੀ ਰਾਤ ਗੁਜ਼ਾਰਦੀ ਹੈ ਕਿਵੇਂ, ਤੇ ਪਹਿਲੀ ਪੇਸ਼ੀ ਪੈਂਦੀ ਹੈ ਉਹਦੇ ਵਿੱਚ ਕੀ ਕੁਝ ਵਾਪਰਦਾ ਹੈ, ਕਿਵੇਂ ਉਹ ਹਾਕਮ ਮਿੱਠੇ ਹੋ ਹੋ ਕੇ ਗੱਲਾਂ ਕਰਦੇ ਨੇ ਕਿ ਹੁਣ ਕੁਝ ਨਹੀਂ ਬਚਿਆ, ਅਨੰਦਪੁਰ ਉਜੜ ਗਿਆ ਹੈ, ਸਾਥੀ ਤੁਹਾਡੇ ਮਾਰੇ ਜਾ ਚੁੱਕੇ ਨੇ, ਭਰਾਵਾਂ ਤੁਹਾਡਿਆਂ ਨੂੰ ਖਤਮ ਕਰ ਦਿੱਤਾ ਹੈ, ਗੁਰੂ ਪਾਤਸ਼ਾਹ ਨੂੰ ਖਤਮ ਕਰ ਦਿੱਤਾ ਹੈ। ਇਵੇਂ ਦੀਆਂ ਗੱਲਾਂ ਹਾਕਮ ਕਰਦੇ ਸਨ। ਸੱਤ ਤੇ ਨੌ ਸਾਲ ਦੇ ਬਾਬੇ ਉਹਨਾਂ ਹਾਕਮਾਂ ਨੂੰ ਬਾਦਲੀ ਜਵਾਬ ਦਿੰਦੇ ਨੇ। ਜਦੋਂ ਉਹਨਾਂ ਇਹ ਲਾਲਚ ਦਿੱਤੇ ਕਿ ਤੁਹਾਨੂੰ ਘੋੜੇ ਦੇਵਾਂਗੇ ਸੋਹਣੇ, ਫੌਜਾਂ ਦੇਵਾਂਗੇ, ਜਗੀਰਾਂ, ਤੁਸੀਂ ਇਸਲਾਮ ਕਬੂਲ ਕਰ ਲਵੋ, ਦੀਨੇ ਇਸਲਾਮ। ਤਦੋਂ ਉਹਨਾਂ ਬਾਬਿਆਂ ਦੇ ਜਵਾਬ ਸਨ ਕਿ ਅਸੀਂ ਜੇਕਰ ਇਸ ਕਚਹਿਰੀ ਵਿੱਚੋਂ ਨਿਕਲ ਜਾਂਦੇ ਹਾਂ, ਬਚ ਜਾਂਦੇ ਹਾਂ, ਅਸੀਂ ਕੱਲ੍ਹ ਫਿਰ ਅਨੰਦਪੁਰ ਸਾਹਿਬ ਜਾਵਾਂਗੇ, ਉਸ ਸ਼ਹਿਰ ਨੂੰ ਫਿਰ ਵਸਾਵਾਂਗੇ, ਫਿਰ ਫੌਜਾਂ ਤਿਆਰ ਕਰਾਂਗੇ ਤੇ ਉਹ ਫੌਜਾਂ ਆ ਕੇ ਜ਼ੁਲਮ ਦੀ ਸੰਘੀ ਨੱਪਣਗੀਆਂ।
ਉਹ ਜ਼ੁਲਮ ਜੋ ਉਹਨੂੰ ਅਸੀਂ ਖਤਮ ਕਰ ਦੇਵਾਂਗੇ। ਬੜੇ ਲਾਲਚ ਦਿੱਤੇ ਜਾ ਰਹੇ ਨੇ, ਬੜੇ ਪਿਆਰ ਦੇ ਨਾਲ ਸਾਹਿਬਜ਼ਾਦਿਆਂ ਨੂੰ ਪਹਿਲੇ ਦਿਨ ਉਹਨਾਂ ਮਿੱਠੇ ਹੋ ਹੋ ਕੇ ਦਿਖਾਇਆ ਵੀ ਅਸੀਂ ਤੁਹਾਡੇ ਆਪਣੇ ਹਾਂ, ਹੁਣ ਦੁੱਖ ਵਿੱਚ ਕੋਈ ਨਹੀਂ ਹੈ ਤੁਹਾਡਾ। ਦਾਦੀ ਮਾਂ ਨੂੰ ਜਾ ਕੇ ਸਾਰਾ ਕੁਝ ਦੱਸਦੇ ਨੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਜਿਵੇਂ ਨਿੱਕਾ ਬੱਚਾ ਨਹੀਂ ਆਪਣੇ ਪਿਤਾ ਨੂੰ ਦੱਸਦਾ ਹੁੰਦਾ ਵੀ ਪਿਤਾ ਜੀ ਅੱਜ ਐਂ ਹੋਇਆ, ਮਾਂ ਅੱਜ ਉੱਥੇ ਐਵੇਂ ਹੋਇਆ। ਬਾਬਾ ਫਤਿਹ ਸਿੰਘ ਬੜੇ ਪਿਆਰ ਨਾਲ ਉਹ ਜੋ ਕੁਝ ਉੱਥੇ ਵਾਪਰਿਆ ਉਹ ਦਾਦੀ ਮਾਂ ਨੂੰ ਦੱਸਦੇ ਨੇ ਵੀ ਅੱਜ ਇਵੇਂ ਦੇ ਸਵਾਲ ਕੀਤੇ, ਇਵੇਂ ਦੇ ਸਾਨੂੰ ਲਾਲਚ ਦਿੱਤੇ ਗਏ ਦਾਦੀ ਮਾਂ। ਅੱਜ ਦੇ ਮਾਂ ਗੁਜਰੀ, ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ ਠੰਡੇ ਬੁਰਜ ਵਿੱਚ ਗੁਜ਼ਾਰ ਚੁੱਕੇ ਨੇ। ਖਾਣ ਨੂੰ ਕੁਝ ਵੀ ਨਹੀਂ ਮਿਲਿਆ, ਕੇਵਲ ਬਾਬਾ ਮੋਤੀ ਰਾਮ ਮਹਿਰਾ ਜੀ ਜੋ ਦੁੱਧ ਲੈ ਕੇ ਆਉਂਦੇ ਨੇ ਉਹ ਹੀ ਪੀਤਾ ਹੈ, ਉਹ ਹੀ ਪੀ ਰਹੇ ਨੇ। ਨਾ ਛੰਨ ਬਾਬਾ ਕੁੰਮਾ ਮਾਛੀ ਤੋਂ ਤੁਰ ਕੇ ਕੁਝ ਖਾਧਾ, ਨਾ ਗੰਗੂ ਦੇ ਘਰ ਕੁਝ ਖਾਧਾ, ਕੁਝ ਪਤਾਸੇ ਤੇ ਪਾਣੀ ਦਾ ਜ਼ਿਕਰ ਆਉਂਦਾ ਹੈ, ਜਲ ਪੀਤਾ ਹੈ। ਕੋਤਵਾਲੀ ਸਾਹਿਬ ਇੱਕ ਰਾਤ ਕੱਟੀ ਹੈ, ਉੱਥੇ ਵੀ ਕੁਝ ਨਹੀਂ ਖਾਧਾ। ਅੱਜ ਚੌਥਾ ਦਿਨ ਜਾ ਰਿਹਾ, ਪੰਜ ਜਾ ਰਿਹਾ ਹੈ। ਹਾਕਮ ਦੀ ਇਹ ਹੈ, ਦੇਖੋ ਉਹਨਾਂ ਲਈ ਕੋਈ ਔਖਾ ਕੰਮ ਨਹੀਂ। ਵਜ਼ੀਰ ਖਾਂ ਇੱਕ ਹੁਕਮ ਕਰਦਾ, ਉਹਨਾਂ ਨੰਨੀਆਂ ਕਲੀਆਂ ਨੂੰ, ਉਹਨਾਂ ਜਿਨ੍ਹਾਂ ਨੂੰ, ਉਹਨਾਂ ਬਾਬਿਆਂ ਨੂੰ ਖਤਮ ਕੀਤਾ ਜਾ ਸਕਦਾ ਸੀ ਚੰਦ ਮਿੰਟਾਂ ਦੇ ਵਿੱਚ। ਪਰ ਉਹ ਜ਼ੁਲਮ ਦਾ ਉਹ ਅੰਤ ਦਿਖਾਉਣਾ, ਉਹ ਜ਼ੁਲਮ ਦੀ ਹੱਦ ਦਿਖਾਉਣਾ ਚਾਹੁੰਦੇ ਵੀ ਕਿਸ ਹੱਦ ਤੱਕ ਇਹ ਵਧਿਆ ਹੋਇਆ ਹੈ, ਅਸੀਂ ਕੀ ਕੁਝ ਕਰ ਸਕਦੇ ਹਾਂ ਜੇ ਇਹ ਨਹੀਂ ਮੰਨਦੇ, ਜੇ ਇਹਨਾਂ ਦੀਨੇ ਇਸਲਾਮ ਕਬੂਲ ਨਹੀਂ ਕੀਤਾ, ਅਸੀਂ ਇੰਨਾ ਕੁ ਮਜਬੂਰ ਕਰ ਦੇਵਾਂਗੇ ਇਹਨਾਂ ਨੂੰ ਕਿ ਇਹ ਖੁਦ ਬਾ ਖੁਦ ਕਹਿਣਗੇ ਵੀ ਅਸੀਂ ਦੀਨੇ ਇਸਲਾਮ ਕਬੂਲ ਕਰਦੇ ਹਾਂ। ਅੰਮ੍ਰਿਤ ਵੇਲਾ ਹੁੰਦਾ ਏ, ਦਾਦੀ ਮਾਂ ਦੋਵੇਂ ਲਾਲਾਂ ਨੂੰ ਗੋਦ ਵਿੱਚ ਲੈ ਕੇ ਆਪਣਾ ਧਿਆਨ ਠੰਡੇ ਬੁਰਜ ਵਿੱਚ ਲੈ ਕੇ ਜਾਇਓ ਸਾਧ ਸੰਗਤ ਜੀ। ਕਿਵੇਂ ਦਾਦੀ ਮਾਂ ਉਹਨਾਂ ਲਾਲਾਂ ਨੂੰ ਜਦੋਂ ਇਹ ਹੱਡਾਂ ਨੂੰ ਠਾਰ ਦੇਣ ਵਾਲੀ, ਜਮਾ ਦੇਣ ਵਾਲੀ ਹਵਾ ਵਹਿ ਰਹੀ ਉੱਥੇ ਇੱਕ ਸੌ ਚਾਲੀ ਫੁੱਟ ਉੱਚੇ ਮੀਨਾਰ ਦੇ, ਉੱਥੇ ਦਾਦੀ ਮਾਂ ਆਪਣੇ ਕੱਛਾਂ ਦੇ ਵਿੱਚ ਲੈ ਕੇ ਉਹਨਾਂ ਲਾਲਾਂ ਨੂੰ ਨਿੱਘ ਦੇ ਰਹੀ ਹੈ। ਦੂਸਰੀ ਰਾਤ ਗੁਜ਼ਰ ਰਹੀ ਹੈ, ਅੰਮ੍ਰਿਤ ਵੇਲਾ ਹੋਇਆ ਦੂਜੀ ਰਾਤ ਦਾ। ਦਾਦੀ ਬੋਲ ਪੜ੍ਹਦੀ ਹੈ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ, ਤੇ ਕੀ ਬਚਨ ਪੜ੍ਹਦੀ ਹੈ? ਭਗਤਾਂ ਕੀ ਚਾਲ ਨਹੀਂ ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਕਿ ਭਗਤਾਂ ਦੀ ਚਾਲ ਨਿਰਾਲੀ ਹੁੰਦੀ ਹੈ, ਉਹਨਾਂ ਦੇ ਇਮਤਿਹਾਨ ਬੜੇ ਜ਼ਬਰਦਸਤ ਹੁੰਦੇ ਨੇ। ਜਿਵੇਂ ਉਹਨਾਂ ਬਾਬਿਆਂ ਦੇ ਇਮਤਿਹਾਨ ਜ਼ਬਰਦਸਤ ਹੋਏ ਸਨ, ਉਹ ਇਮਤਿਹਾਨ ਹੋ ਰਹੇ ਨੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਕੋਤਵਾਲੀ ਵਿੱਚ ਰੱਖ ਕੇ ਕੈਦ ਕਰਕੇ ਇਹ ਅਹਿਸਾਸ ਕਰਾਇਆ ਜਾ ਰਿਹਾ ਹੈ ਕਿ ਕੈਦ ਵਿੱਚ ਹੋ, ਤੁਹਾਨੂੰ ਕੁਝ ਖਾਣ ਨੂੰ ਨਹੀਂ ਦੇਣਾ, ਵੀ ਮਜਬੂਰ ਹੋ ਕੇ ਬਿਲਕਦੇ ਹੋਇਆਂ ਕਹਿਣ ਵੀ ਸਾਨੂੰ ਕੁਝ ਖਾਣ ਨੂੰ ਦਿਓ, ਅਸੀਂ ਹਰ ਇੱਕ ਸ਼ਰਤ ਮੰਨਣ ਨੂੰ ਤਿਆਰ ਹਾਂ। ਪਰ ਉਹ ਸੋਚ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਉੱਠੀ ਹੈ, ਜੋ ਦਿੱਲੀ ਦੇ ਤਖਤ ਦੇ ਬਾਦਸ਼ਾਹ ਦੇ ਫੈਸਲੇ ਬਦਲ ਦਿੰਦੀ ਹੈ, ਉਸ ਸੋਚ ਨੂੰ ਨਹੀਂ ਬਦਲਿਆ ਜਾ ਸਕਦਾ, ਉਸ ਸੋਚ ਨੂੰ ਨਹੀਂ ਗੁਲਾਮ ਕੀਤਾ ਜਾ ਸਕਦਾ, ਉਹ ਸਦਾ ਹੀ ਆਜ਼ਾਦ ਹੈ। ਗੁਰੂ ਦਰ ਦੇ ਉੱਤੇ ਆਓ, ਸਤਿਗੁਰੂ ਕੋਲ ਆ ਕੇ ਬੇਨਤੀ ਕਰੋ, ਪਾਤਸ਼ਾਹ ਜੀ ਕਿਰਪਾ ਕਰੋ, ਉਹ ਸਾਡੇ ਅੰਦਰ ਪੈਦਾ ਕਰ ਦਿਓ। ਅੱਜ ਅਸੀਂ ਕਹਿੰਦੇ ਵੀ ਸਿੱਖੀ ਦੇ ਬੜੇ ਦੁਸ਼ਮਣ ਨੇ, ਪੱਤਾ ਪੱਤਾ ਬੈਰੀ ਹੈ ਸਿੰਘਾਂ ਦਾ, ਏਜੰਸੀਆਂ ਕੰਮ ਕਰ ਰਹੀਆਂ ਨੇ, ਆਰ ਐਸ ਐਸ ਕੰਮ ਕਰ ਰਹੀ ਹੈ, ਅਸੀਂ ਕਿੰਨੇ ਅਸੀਂ ਦਾਅਵੇ ਇਦਾਂ ਦੀਆਂ ਗੱਲਾਂ ਕਰਦੇ ਹਾਂ। ਪਰ ਸਿੱਖੋ, ਤੁਹਾਨੂੰ ਤਾਂ ਗੁਰੂ ਪਾਤਸ਼ਾਹ ਨੇ ਐਸਾ ਮਹਾਨ ਖਜ਼ਾਨਾ ਬਖਸ਼ ਦਿੱਤਾ ਹੈ। ਸਤਿਗੁਰੂ ਨੇ ਆਖਿਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਹੈ। ਇਹ ਬਚਨ ਸਾਡੇ ਸਤਿਗੁਰੂ ਬਾਣੀ ਵਿੱਚ ਵਰਤਦੇ ਨੇ। ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਜਦੋਂ ਵਿੱਚ ਕਰਤੇ ਪੁਰਖ ਨੇ ਖਲੋ ਜਾਣਾ ਹੈ, ਅਸੀਂ ਅਹਿਸਾਸ ਕਰੀਏ ਉਸ ਜੋਤ ਦਾ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਖਦੇ ਹਾਂ ਜਾਗਤ ਜੋਤ। ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿਨ੍ਹਾਂ ਨੇ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਮੰਨਿਆ ਸੀ, ਉਹ ਸਲਾਖਾਂ ਵਿੱਚ ਬੈਠ ਕੇ ਵੀ ਆਜ਼ਾਦ ਨੇ। ਦਾਦੀ ਮਾਂ ਉਹਨਾਂ ਲਾਲਾਂ ਨੂੰ ਇਹ ਪਾਠ ਪੜ੍ਹਾਉਂਦੀ ਹੈ। ਆਓ ਉਹ ਪਾਠ ਸਤਿਗੁਰੂ ਦੀ ਗੋਦ ਵਿੱਚ ਬੈਠ ਕੇ ਪੜ੍ਹੀਏ। ਜਦੋਂ ਸਾਹਿਬ ਆਖਦੇ ਨੇ, ਦੀਜੈ ਬੁੱਧ ਬਵੇਕਾ, ਦੀਜੈ ਬੁੱਧ ਬਵੇਕਾ, ਦੀਜੈ ਬੁੱਧ ਬਵੇਕਾ, ਦੀਜੈ ਬੁੱਧ ਬਵੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਹਾਰ ਪਰਿਓ ਸੁਆਮੀ ਕੈ ਦੁਆਰੈ। ਦੀਜੈ ਬੁੱਧ ਬਵੇਕਾ, ਦੀਜੈ ਬੁੱਧ ਬਵੇਕਾ। ਦਾਦੀ ਇਹ ਬੋਲ ਪੜ੍ਹਾਉਂਦੀ ਹੈ ਉਹਨਾਂ ਲਾਲਾਂ ਨੂੰ। ਸਿੱਖਾ ਆ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬਹਿ ਕੇ ਮੰਗ ਮੰਗ, ਮਹਾਰਾਜ ਵਿਵੇਕ ਬੁੱਧ ਬਖਸ਼ ਦਿਓ, ਜਿਹੜੀ ਉਹਨਾਂ ਲਾਲਾਂ ਨੂੰ ਡੋਲਣ ਨਹੀਂ ਦੇ ਰਹੀ। ਉਹਨਾਂ ਦੇ ਮੁਖੜੇ ਅਨੰਦਪੁਰ ਸਾਹਿਬ ਨੇ, ਪਿਤਾ ਗੋਬਿੰਦ ਸਿੰਘ ਨੇ, ਮਾਤਾ ਸਾਹਿਬ ਕੌਰ ਹੈ, ਜਨਮ ਕੇਸਗੜ੍ਹ ਦਾ ਹੈ, ਵਾਸੀ ਅਨੰਦਪੁਰ ਦੇ ਨੇ, ਤਾਂ ਨਹੀਂ ਦੱਬਦੇ, ਤਾਂ ਨਹੀਂ ਡੋਲਦੇ। ਫਿਕਰ ਨਹੀਂ ਹੈ ਪਾਤਸ਼ਾਹ ਨੂੰ ਕਿ ਪੁੱਤਰ ਕਿੱਥੇ ਹੋਵਣਗੇ, ਸਿਰਫ ਸ਼ੁਕਰ ਮਨਾ ਰਹੇ ਨੇ ਅਕਾਲ ਪੁਰਖ ਦਾ। ਦਾਦੀ ਠੰਡੇ ਬੁਰਜ ਵਿੱਚ ਬੈਠ ਕੇ ਸ਼ੁਕਰ ਮਨਾ ਰਹੀ ਹੈ ਅਕਾਲ ਪੁਰਖ ਦਾ। ਸ਼ਿਕਵਾ ਨਹੀਂ ਹੈ ਰਸਨਾ ਦੇ ਉੱਤੇ। ਜਿੱਥੇ ਤੂੰ ਰੱਖ ਰਿਹਾ ਘੜੀ ਚੰਗੀ ਹੈ, ਸੁਲੱਖਣੀ ਹੈ, ਭਲੀ ਹੈ, ਪਰਚੇ ਵੀ ਤੂੰ ਹੀ ਪਾ ਰਿਹਾ, ਪਾਸ ਵੀ ਤੈਂ ਹੀ ਕਰਾਉਣਾ ਹੈ। ਸ਼ੁਕਰ ਹੈ ਅੰਦਰ ਰਸਨਾ ਦੇ ਉੱਤੇ ਸ਼ੁਕਰ ਹੈ, ਕਿਉਂਕਿ ਸੁਰਤ ਜੁੜੀ ਹੋਈ ਹੈ, ਵਾਸੀ ਅਨੰਦਪੁਰ ਦੇ ਨੇ ਉਹ। ਸਿੱਖਾ ਤੂੰ ਕਦੋਂ ਗੁਰੂ ਵੱਲ ਨੂੰ ਮੂੰਹ ਕਰੇਗਾ, ਕਦੋਂ ਅਨੰਦਪੁਰ ਸਾਹਿਬ ਵੱਲ ਤੇਰੇ ਮੁਖੜੇ ਹੋਵਣਗੇ? ਜਿੱਦਣ ਸਾਡੇ ਮੁਖੜੇ ਅਨੰਦਪੁਰ ਵੱਲ ਹੋਵਣਗੇ ਨਾ, ਦੁਨੀਆ ਦੇ ਸੁਨਹਿਰੀ ਪੰਨਿਆਂ ਉੱਤੇ ਫਿਰ ਉਹਨਾਂ ਬਾਬਿਆਂ ਨੂੰ ਚੇਤੇ ਕੀਤਾ ਜਾਵੇਗਾ ਕਿ ਦਾਦੀ ਮਾਂ ਨੂੰ ਕਹਿਣ ਲੱਗੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਦੋਂ ਤੀਸਰੇ ਦਿਨ ਪੇਸ਼ੀ ਪੈਂਦੀ ਹੈ, ਦਾਦੀ ਇਹਨਾਂ ਫਤਵਾ ਜਾਰੀ ਕੀਤਾ ਹੈ ਕਿ ਸਾਨੂੰ ਜਿੰਦਾ ਨੀਹਾਂ ਵਿੱਚ ਚਿਣ ਦੇਣਾ ਹੈ। ਬਾਬਾ ਫਤਿਹ ਸਿੰਘ ਕਹਿੰਦੇ ਨੇ ਗਲਵੱਕੜੀ ਪਾ ਕੇ ਮਾਂ ਗੁਜਰੀ ਨੂੰ ਵੀ ਸਾਨੂੰ ਜਿੰਦਾ ਨੀਹਾਂ ਵਿੱਚ ਚਿਣਨ ਦਾ ਹੁਕਮ ਕੀਤਾ ਸੂਬੇ ਨੇ। ਮਾਂ ਕਹਿੰਦੀ ਪੁੱਤ ਦੀਵਾਰਾਂ ਵਿੱਚ ਹੀ ਚਿਣ ਦੇਣਗੇ, ਮਾਰ ਥੋੜੀ ਦੇਣਗੇ। ਇਹ ਬੋਲਾਂ 'ਚ ਬਹੁਤ ਵੱਡਾ ਵਜ਼ਨ ਹੈ। ਨੀਹਾਂ ਵਿੱਚ ਚਿਣ ਦੇਣਗੇ ਪਰ ਮਾਰ ਥੋੜੀ ਦੇਣਗੇ। ਸਿੱਖ ਲਈ ਮਰਨਾ ਕੀ ਹੈ? ਰਹਿਰਾਸ ਸਾਹਿਬ ਦੀ ਬਾਣੀ ਪੜੋ, ਪਾਤਸ਼ਾਹ ਕਹਿੰਦੇ ਆਖਾਂ ਜੀਵਾਂ ਵਿਸਰੈ ਮਰ ਜਾਉ। ਜਿੱਦਣ ਮੈਨੂੰ ਤੂੰ ਵਿਸਰ ਜਾਨਾ ਪਾਤਸ਼ਾਹ ਤੁਸੀਂ ਵਿਸਰ ਜਾਂਦੇ ਹੋ, ਉਸ ਦਿਨ ਮੌਤ ਹੈ ਮੇਰੀ। ਮਰਣੰ ਵਿਸਰਣੰ ਗੋਬਿੰਦ ਜੀਵਣੰ ਹਰਨਾਮ ਧਿਆਵਣੈ। ਜਿਉਣਾ ਕੀ ਹੈ? ਨਾਮ ਨੂੰ ਧਿਆਉਣਾ ਹੈ। ਜਿੱਦਣ ਗੁਰੂ ਵਿਸਰ ਜਾਂਦਾ ਉਦਣੇ ਮੌਤ ਹੈ ਪਿਆਰੋ। ਸਿੱਖ ਲਈ ਤਾਂ ਸਿੱਖ ਲਈ ਗੁਰੂ ਨੂੰ ਨਹੀਂ ਵਿਸਾਰਨਾ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਤੂੰ ਮੁਕਤੀ ਦਾ ਮਾਰਗ ਚਾਹੁੰਦਾ ਹੈ, ਆ ਗੁਰੂ ਨੂੰ ਮਿਲ, ਆ ਸਤਿਗੁਰੂ ਦੇ ਚਰਨਾਂ ਉੱਤੇ ਢਹਿ ਪੈ, ਆ ਕੇ ਮੰਗ ਮੰਗ, ਮਹਾਰਾਜ ਮੈਨੂੰ ਵਿਵੇਕ ਬੁੱਧ ਦੇ ਦਿਓ। ਦਾਦੀ ਮਾਂ ਵਿਵੇਕ ਬੁੱਧ ਦੇ ਠੰਡੇ ਬੁਰਜ ਦੇ ਅੰਦਰ ਵਿਵੇਕ ਬੁੱਧ ਦੇ ਰਹੀ ਹੈ। ਅਸਲ ਠੰਡ ਬਹੁਤ ਹੈ ਬਾਹਰੋਂ, ਜਮਾ ਦੇਣ ਵਾਲੀ ਹੈ, ਪਰ ਜੋ ਬਾਣੀ ਦੇ ਵਿੱਚੋਂ ਨਿੱਘ ਆ ਰਿਹਾ ਹੈ ਨਾ, ਜਿਹੜਾ ਨਿੱਘ ਦਾਦੀ ਦੀ ਗੋਦ ਵਿੱਚ ਬੈਠ ਕੇ ਉਹ ਮਾਹੌਲ ਬਣਿਆ ਹੋਇਆ ਠੰਡੇ ਬੁਰਜ ਦੇ ਵਿੱਚ, ਪੂਰਾ ਸਰਹੰਦ ਪੱਬਾਂ ਭਾਰ ਹੋ ਹੋ ਕੇ ਠੰਡੇ ਬੁਰਜ ਨੂੰ ਤੱਕ ਰਿਹਾ ਹੈ ਕਿ ਉੱਥੇ ਕੀ ਵਰਤ ਰਿਹਾ ਹੋਵੇਗਾ। ਏਡੇ ਅਡੋਲ, ਏਡਾ ਵੱਡਾ ਸਿਦਕ। ਅੱਜ ਦੂਸਰੇ ਦਿਨ ਸਿਪਾਹੀ ਆਏ ਨੇ, ਕਹਿਣ ਲੱਗੇ ਮਾਂ ਤਿਆਰ ਕਰ, ਇਹਨਾਂ ਲਾਲਾਂ ਨੂੰ ਲੈ ਕੇ ਜਾਣਾ ਹੈ। ਮਾਂ ਗੁਜਰੀ ਦੋਵੇਂ ਲਾਲਾਂ ਨੂੰ ਕੇਸਾਂ ਨੂੰ ਕੰਘੀ ਕਰਦੀ ਹੈ। ਨੇਮ ਹੈ ਸਿੱਖ ਦਾ ਦੋ ਵਕਤ ਕੇਸਾਂ ਨੂੰ ਕੰਘੀ ਕਰਨੀ, ਸਵੇਰ ਔਰ ਸ਼ਾਮ ਨੂੰ ਜ਼ਰੂਰੀ ਹੈ। ਲੱਕੜ ਦੇ ਕੰਘੇ ਦੁਆਰਾ। ਸਿੱਖ ਆਲਸੀ ਹੁੰਦਾ ਵੀ ਸਿੱਖ ਆਲਸੀ ਨਹੀਂ, ਇਸ ਕਰਕੇ ਦੋ ਵਕਤ ਕੰਘੀ ਕਰਨੀ ਹੈ। ਮਾਂ ਨੇ ਉੱਥੇ ਬੈਠ ਕੇ ਵੀ ਉਹ ਗੁਣ ਬਰਕਰਾਰ ਰੱਖਿਆ, ਮਰਿਆਦਾ ਬਰਕਰਾਰ ਰੱਖੀ ਹੈ। ਲਾਲਾਂ ਦੇ ਕੇਸਾਂ ਨੂੰ ਕੰਘੀ ਕਰ ਰਹੇ ਨੇ ਧੰਨ ਬਾਬਾ ਜੋਰਾਵਰ ਸਿੰਘ ਦੇ, ਧੰਨ ਬਾਬਾ ਫਤਿਹ ਸਿੰਘ ਦੇ ਮਾਤਾ ਗੁਜਰੀ ਜੀ। ਮਾਂ ਕੀ ਚਾਹੁੰਦੀ ਹੈ ਅੱਜ ਦੀ ਧੀ ਕੋਲੋਂ ਕਿ ਧੀਏ ਮੈਂ ਠੰਡੇ ਬੁਰਜ ਵਿੱਚ ਬੈਠ ਕੇ ਵੀ ਕੇਸਾਂ ਨੂੰ ਸੰਭਾਲਦੀ ਸਾਂ, ਠੰਡੇ ਬੁਰਜ ਵਿੱਚ ਬੈਠ ਕੇ ਵੀ ਕੰਘੀ ਕਰਦੀ ਸਾਂ, ਹੱਥੀਂ ਸਜਾਉਂਦੀ ਸਾਂ ਉਹਨਾਂ ਲਾਲਾਂ ਨੂੰ। ਐ ਅੱਜ ਦੀ ਮਾਂ, ਅੱਜ ਦੀ ਧੀਏ, ਮਾਂ ਗੁਜਰੀ ਲੈ ਸੇਧ ਲੈ, ਸਿਰ ਤੇ ਕੇਸ ਹੋਵਣ, ਦਾੜਾ ਪ੍ਰਕਾਸ਼ ਹੋਵੇ, ਇਹ ਸਿੱਖ ਦੀ ਪਹਿਚਾਣ ਹੈ। ਖੰਡੇ ਬਾਟੇ ਕੀ ਪਹੁਲ ਲਈ ਹੋਵੇ, ਬਾਣੀ ਦਾ ਅਭਿਆਸੀ ਹੋਵੇ, ਕਮਾਉਣ ਵਾਲਾ ਸੁਭਾਅ ਸਾਡੇ ਅੰਦਰ ਹੋਣਾ ਚਾਹੀਦਾ ਹੈ, ਨਾਮ ਦਾ ਅਭਿਆਸੀ ਹੋਣਾ ਚਾਹੀਦਾ ਹੈ ਸਿੱਖ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੋਰ ਨੂੰ ਮੰਨਣਾ ਨਹੀਂ ਹੈ। ਮਾਂ ਸੇਧ ਦੇ ਰਹੀ ਹੈ ਧੀ ਨੂੰ ਅੱਜ ਦੀ ਨੂੰ ਵੀ ਧੀਏ ਵੇਖ ਮੈਂ ਉੱਥੇ ਵੀ ਕੰਘੀ ਕਰਦੀ ਸਾਂ। ਦੂਜੇ ਦਿਨ ਸਿਪਾਹੀ ਅੰਦਰ ਅੱਜ ਕੀ ਉੱਥੇ ਅੱਜ ਬੜੀ ਛੋਟੀ ਜਿਹੀ ਖਿੜਕੀ ਰੱਖੀ ਹੈ ਅੰਦਰ ਵੜਨ ਵਾਸਤੇ ਕਚਹਿਰੀ ਦੇ, ਬੜੀ ਛੋਟੀ ਜਿਹੀ ਖਿੜਕੀ ਖਿੜਕੀ ਕਿ ਜਦੋਂ ਅੰਦਰ ਵੜਨਗੇ ਸਿਰ ਝੁਕਾ ਕੇ ਅੰਦਰ ਆਉਣਗੇ। ਉਹ ਉਸ ਸਿਰ ਨੂੰ ਝੁਕਾਉਣਾ ਚਾਹੁੰਦੇ ਨੇ ਜਿਹੜਾ ਬਾਦਸ਼ਾਹ ਦੇ ਅੱਗੇ ਨਹੀਂ ਝੁਕਿਆ, ਮੌਤ ਦੇ ਅੱਗੇ ਨਹੀਂ ਝੁਕਿਆ।
ਉਹ ਸਿਰ ਜੋ ਅਨੰਦਪੁਰ ਸਾਹਿਬ ਭੇਟ ਕੀਤਾ ਹੋਇਆ ਹੈ, ਸਤਿਗੁਰ ਆਗਿਆ ਸੀਸ ਭੇਟ ਦਿਓ, ਉਹ ਸਿਰ ਜੋ ਗੁਰੂ ਨੂੰ ਸੌਂਪਿਆ ਹੋਇਆ ਹੈ, ਉਹ ਸਿਰ ਝੁਕਾਉਣਾ ਚਾਹੁੰਦੇ ਨੇ। ਬਾਬਾ ਫਤਿਹ ਸਿੰਘ ਨੇ ਪਹਿਲਾਂ ਲੱਤ ਉੱਪਰ ਚੁੱਕ ਕੇ ਜੁੱਤੀ ਸਾਹਮਣੇ ਕਰਕੇ ਵਜੀਦੇ ਵੱਲ ਨੂੰ, ਉਹਦੇ ਮੂੰਹ ਵੱਲ ਨੂੰ, ਫਿਰ ਅੰਦਰ ਧਰਦੇ ਨੇ ਦੋਵੇਂ ਲਾਲ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਜਲ ਜਾਂਦਾ ਅੰਦਰੋਂ ਵਜੀਦਾ। ਸਿਪਾਹੀ ਅੰਦਰੋਂ ਅੱਗੋਂ ਝੁਕਾ ਕੇ ਫਿਰ ਅੰਦਰ ਵੜੇ ਨੇ, ਜਿੰਨੇ ਵੀ ਸਿਪਾਹੀ ਅੱਗੇ ਸਨ, ਪਿੱਛੇ ਜੋ ਆ ਰਹੇ ਨੇ ਉਹ ਵੀ ਸਿਰ ਝੁਕਾ ਕੇ ਅੰਦਰ ਆ ਰਹੇ ਨੇ। ਪਰ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਉਹਦੇ ਮੂੰਹ ਵੱਲ ਨੂੰ ਪੈਰ ਕਰਦੇ ਨੇ ਤਾਂ ਜਲ ਜਾਂਦਾ ਹੈ ਅੰਦਰੋਂ। ਫਿਰ ਘਾੜਤਾਂ ਘੜੀਆਂ ਜਾਂਦੀਆਂ, ਫਿਰ ਚਾਲਾਂ ਚੱਲੀਆਂ ਜਾਂਦੀਆਂ ਨੇ, ਉਹੀ ਦਲੀਲਾਂ ਦਾ ਦੌਰ ਸ਼ੁਰੂ ਹੁੰਦਾ ਹੈ। ਫਿਰ ਹੁਕਮ ਸੁਣਾਇਆ ਜਾਂਦਾ, ਇਹਨਾਂ ਨਹੀਂ ਨਾ ਮੰਨਦੇ, ਸਾਡੇ ਕੋਲ ਤਰੀਕੇ ਬਹੁਤ ਨੇ ਮਨਾਉਣ ਦੇ। ਆਖਦੇ ਨੇ ਹੁਕਮ ਹੋਇਆ ਵੀ ਤੂਤ ਦੀਆਂ ਛਟੀਆਂ ਦੇ ਨਾਲ ਇਹਨਾਂ ਨੂੰ ਕੁੱਟਿਆ ਜਾਵੇ, ਮਾਰਿਆ ਜਾਵੇ। ਧੰਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਹੱਥ ਕੰਬ ਰਹੇ ਨੇ, ਬੁੱਲ ਨੀਲੇ ਨੇ, ਠੋਡੀ ਨੱਕ ਨੀਲਾ ਹੈ ਬਿਲਕੁਲ, ਕਮਜ਼ੋਰ ਬਹੁਤ ਹੋ ਚੁੱਕੇ ਨੇ। ਪੰਜ ਦਿਨ ਤੋਂ ਕੁਝ ਖਾਧਾ ਨਹੀਂ ਹੈ, ਕੇਵਲ ਬਾਬਾ ਮੋਤੀ ਰਾਮ ਮਹਿਰਾ ਜੋ ਦੁੱਧ ਲਿਆਉਂਦੇ ਨੂੰ ਪੀਂਦੇ ਨੇ ਬਸ। ਅਕਸਰ ਸਰੀਰ ਹੈ, ਇਹਨੂੰ ਤਾਕਤ ਚਾਹੀਦੀ ਹੈ। ਬਾਹਰੋਂ ਸਰੀਰ ਨਿਰਬਲ ਹੋ ਚੁੱਕਾ ਹੈ, ਭੁੱਖਣ ਭਾਣੇ ਨੇ, ਪਰ ਅੰਦਰ ਦਾ ਜਜ਼ਬਾ ਦੱਸਦਾ ਹੈ ਕਿ ਸਿਦਕ ਬਹੁਤ ਪੱਕਾ ਹੈ। ਰੱਜੇ ਹੋ ਜਾਂਦੀ ਨੀਅਤਾਂ ਦੇ, ਲਾਲਚਾਂ ਨੂੰ ਠੋਕਰਾਂ ਮਾਰ ਰਹੇ ਨੇ। ਕਿੱਡੇ ਬਲਵਾਨ ਨੇ ਅੰਦਰੋਂ ਬਾਬੇ ਸਾਡੇ। ਕਹਿੰਦੇ ਉਹਨਾਂ ਮਾਸੂਮ ਲਾਲਾਂ ਨੂੰ, ਉਹਨਾਂ ਬਾਬਿਆਂ ਨੂੰ ਤੂੰ ਦੀ ਛਿਟੀ ਨਾਲ ਸੱਟਾਂ ਮਾਰੀਆਂ ਜਾ ਰਹੀਆਂ ਐਸੀ ਠੰਡ ਦੇ ਅੰਦਰ। ਸੀ ਅਡੋਲ ਖਲੋਤੇ ਹੋਏ ਨੇ। ਫਿਰ ਵੈਰੀ ਦਾ ਚਿੱਤ ਨਹੀਂ ਭਰਿਆ। ਇੱਕ ਦਰਖਤ ਨਾਲ ਬੰਨ੍ਹ ਕੇ ਕਹਿੰਦੇ ਗਲੇਲਾਂ ਨਾਲ ਨਿਸ਼ਾਨੇ ਲਾਓ ਇਹਨਾਂ ਦੇ। ਜਦੋਂ ਦਰਦ ਹੋਵੇਗਾ ਚੀਕਣਗੇ, ਆਪ ਹੀ ਕਹਿਣਗੇ ਅਸੀਂ ਦੀਨ ਇਸਲਾਮ ਕਬੂਲ ਕਰਦੇ ਹਾਂ, ਕਹਿਣਗੇ। ਕਦੇ ਪੱਥਰ ਕਿਤੇ ਸੀਨੇ ਤੇ ਵੱਜਦਾ ਹੈ, ਕਦੇ ਹੱਥ ਤੇ ਵੱਜਦਾ ਹੈ, ਕਦੇ ਚਿਹਰੇ ਤੇ ਵੱਜਦਾ ਹੈ। ਇੱਕ ਪੱਥਰ ਆ ਕੇ ਨਾ ਬਾਬਾ ਫਤਿਹ ਸਿੰਘ ਦੀ ਅੱਖ ਦੀ ਪਿੱਪਣ ਉੱਤੇ ਵੱਜਦਾ ਹੈ ਆ ਕੇ। ਲਹੂ ਦੀ ਤਤਾਰੀ ਪੈ ਰਹੀ ਹੈ ਤੇ ਬਾਬਾ ਫਤਿਹ ਸਿੰਘ ਮਸਦੇ ਵੀਰ, ਮੇਰੇ ਲਹੂ ਦਾ ਰੰਗ ਬੜਾ ਲਾਲ ਹੈ। ਸਤਿਗੁਰੂ ਜੀ ਆਖਦੇ ਨਾ, ਲਾਲ ਰੰਗ ਤਿਸ ਕੋ ਲੱਗੈ ਜਿਸ ਕੈ ਵਡ ਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੈ ਦਾਗਾ। ਵੀਰ, ਇਸ ਖੂਨ ਦੇ ਅੰਦਰ ਸ਼ਹਾਦਤ ਦਾ ਰੰਗ ਨਜ਼ਰ ਆ ਰਿਹਾ ਹੈ। ਵੇਖ, ਗੁਰੂ ਪਾਤਸ਼ਾਹ ਨੇ ਇਹ ਚੋਲੇ ਨੂੰ ਰੰਗ ਦਿੱਤਾ ਹੈ। ਜਾ ਕੋ ਹਰ ਰੰਗ।
ਜੰਗਾਂ ਜਿੱਤੀਆਂ, ਅਸੀਂ ਇਹ ਵੇਖਦੇ ਹਾਂ। ਆਖਦੇ ਨੇ ਜਿਨ੍ਹਾਂ ਮਨ ਨੂੰ ਜਿੱਤ ਲਿਆ, ਆਪਣੇ ਆਪ ਤੇ ਫਤਿਹ, ਉਹ ਸਭ ਤੋਂ ਵੱਡੇ ਸੂਰਮੇ। ਆਤਮ ਜਿਣੈ ਸਗਲ ਬਸ ਤਾਕੈ, ਜਾ ਕਾ ਸਤਿਗੁਰ ਪੂਰਾ। ਪੂਰੇ ਗੁਰੂ ਦੀ ਜਦੋਂ ਬਖਸ਼ਿਸ਼ ਹੁੰਦੀ ਹੈ, ਬੰਦਾ ਆਪਣੇ ਆਪ ਆਪੇ ਨੂੰ ਜਿੱਤਦਾ ਹੈ। ਉਹਨਾਂ ਬਾਬਿਆਂ ਜਿੱਤਿਆ ਸੀ, ਭੁੱਖ ਨੂੰ ਜਿੱਤਿਆ ਸੀ, ਦਰਦ ਨੂੰ ਜਿੱਤਿਆ ਸੀ, ਸਰੀਰਕ ਮਾਨਸਿਕ ਪੀੜਾ ਨੂੰ ਜਿੱਤਿਆ ਸੀ। ਉਹਨਾਂ ਦੁੱਖਾਂ ਦੇ ਵਿੱਚੋਂ ਕਿਵੇਂ ਉਹ ਡੋਲ ਚਿੱਤ ਹੋ ਕੇ ਚੜ੍ਹਦੀ ਕਲਾ ਦੇ ਵਿੱਚ ਜੀਵਨ ਗੁਜ਼ਾਰ ਰਹੇ ਨੇ, ਵਕਤ ਗੁਜ਼ਾਰ ਰਹੇ ਨੇ, ਬੜੀ ਚੜ੍ਹਦੀ ਕਲਾ ਵਿੱਚ ਨੇ। ਫਿਰ ਆਖਦੇ ਨੇ ਇੱਥੋਂ ਤੱਕ ਹੀ ਬਸ ਨਹੀਂ ਹੈ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਹੱਥਾਂ ਨੂੰ ਫੜ ਕੇ ਨਾ ਗਰਮ ਤਵਿਆਂ ਤੇ ਜਾਂਦਾ ਹੈ, ਸਾੜਿਆ ਜਾਂਦਾ ਹੈ ਉਸ ਨਰਮ ਨਰਮ ਪੋਟਿਆਂ ਨੂੰ। ਕਿਵੇਂ ਕੀ ਮਹਿਸੂਸ ਹੋਇਆ ਹੋਣਾ ਉਸ ਸਮੇਂ? ਉਹ ਕਹਿਰ ਵਰਤ ਰਿਹਾ ਸਰਹੰਦ ਦੀ ਧਰਤੀ ਤੇ। ਹਰ ਇੱਕ ਦੀਆਂ ਅੱਖਾਂ ਦੇ ਵਿੱਚ ਅੱਜ ਅਥਰੂ ਨੇ ਕਿ ਇਦੋਂ ਇਹ ਜ਼ੁਲਮ ਦੀ ਇੰਤਹਾ ਹੈ, ਅੰਤ ਹੈ, ਇਹਦੋਂ ਉੱਤੇ ਕੁਝ ਵੀ ਨਹੀਂ ਹੈ। ਪਰੇ ਇਹਨਾਂ ਦੇ ਪੁੱਠੇ ਦਿਨ ਸ਼ੁਰੂ ਹੋ ਗਏ ਨੇ, ਹਰ ਕੋਈ ਇਹ ਗੱਲਾਂ ਕਰ ਰਿਹਾ। ਸ਼ਰ੍ਹਾ ਇਸ ਗੱਲ ਦੀ ਪਾਬੰਦੀ ਨਹੀਂ ਦਿੰਦੀ, ਇਸਲਾਮ ਇਸ ਗੱਲ ਦੀ ਪਾਬੰਦੀ ਨਹੀਂ ਦਿੰਦਾ। ਬੜੇ ਤਸੀਹੇ ਚੱਲ ਰਹੇ ਨੇ ਬਾਬੇ। ਮਾਂ ਗੁਜਰੀ ਨੂੰ ਮਿਰਚਾਂ ਵਾਲੇ ਬੋਰੇ ਵਿੱਚ ਪਾ ਕੇ ਕਹਿੰਦੇ ਲੱਤਾਂ ਉੱਤੇ ਸੋਟਿਆਂ ਨਾਲ ਕੁੱਟਿਆ ਜਾਂਦਾ ਹੈ, ਮੂੰਹ ਤੇ ਮਿਰਚਾਂ ਵਾਲਾ ਬੂਰਾ ਪਾਇਆ ਜਾਂਦਾ ਹੈ, ਸਾਹ ਨਹੀਂ ਆ ਰਿਹਾ, ਤੜਫ ਰਹੀ ਹੈ ਦਾਦੀ ਮਾਂ ਵੀ, ਬਜ਼ੁਰਗ ਨੇ, ਪਰ ਦੁੱਖ ਝੱਲੇ ਜਾ ਰਹੇ ਨੇ, ਪਰਚੇ ਪੈ ਰਹੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਖਿਆ ਸੀ ਨਾ ਸ਼ਾਹ ਸਮੇਂ ਗੁਜਰੀਏ ਤੂੰ ਸਵਾਲ ਕੀਤਾ ਸੀ ਕਿ ਪਾਤਸ਼ਾਹ ਹਰ ਇੱਕ ਪੱਖ ਜ਼ਿੰਦਗੀ ਦਾ ਮੈਂ ਤੁਹਾਡੇ ਨਾਲ ਇਕੱਠਿਆਂ ਰਹਿ ਕੇ ਵੇਖਿਆ। ਤੁਸੀਂ ਕਰਤਾਰਪੁਰ ਦੀ ਜੰਗ ਵਿੱਚ ਤੇਗਾਂ ਵਾਹੀਆਂ, ਮੈਂ ਕੋਲ ਖੜ੍ਹ ਕੇ, ਕੋਠੇ ਉੱਤੇ ਖੜ੍ਹ ਕੇ ਵੇਖਿਆ ਤੁਹਾਨੂੰ। ਤੁਹਾਨੂੰ ਖਿਤਾਬ ਮਿਲਿਆ ਤੇਗ ਬਹਾਦਰ ਦਾ, ਮੈਂ ਉਹ ਵੀ ਅੱਖਾਂ ਰਾਹੀਂ ਨਿਹਾਰਿਆ। ਤੁਸੀਂ ਭੋਰੇ ਵਿੱਚ ਉਹ ਵੀ ਅੱਖਾਂ ਰਾਹੀਂ ਨਿਹਾਰਿਆ। ਪਾਤਸ਼ਾਹ ਇੱਕ ਕਿਰਪਾ ਕਰ ਦਿਓ, ਸ਼ਹਾਦਤ ਵੀ ਮੈਂ ਅੱਖਾਂ ਰਾਹੀਂ ਨਿਹਾਰਨਾ ਚਾਹੁੰਦੀ ਹਾਂ, ਵੇਖਣਾ ਚਾਹੁੰਦੀ ਹਾਂ, ਮੇਰੇ ਦਿਲ ਦੀ ਰੀਝ ਹੈ। ਸਤਿਗੁਰੂ ਕਹਿੰਦੇ ਗੁਜਰੀਏ ਸਮਾਂ ਨਹੀਂ, ਮੈਂ ਤੈਨੂੰ ਤੇਰੇ ਸਵਾਲਾਂ ਦਾ ਜਵਾਬ, ਪਰ ਹਾਂ ਮੈਂ ਉੱਤਰ ਪਹਿਲਾਂ ਦੇਵਾਂਗਾ, ਪਰਚਾ ਬਾਅਦ ਵਿੱਚ ਪਾਵਾਂਗਾ। ਇਹ ਪਰਚੇ ਪੈ ਰਹੇ ਸੀ। ਕਵੀ ਨੇ ਕਿੰਨਾ ਪਿਆਰਾ ਲਿਖਿਆ ਹੈ, ਇੱਕ ਇੱਕ ਬੋਲਾਂ ਵਿੱਚੋਂ ਕਿੰਨਾ ਦੁੱਖ ਦਰਦ ਝਲਕ ਕੇ ਸਾਹਮਣੇ ਆਉਂਦਾ ਹੈ। ਸੰਗਤੀ ਨੀ ਮੇਰਾ ਨਾਮ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ।